ਸਵਾਗਤ ਹੈ ਜੀ Talwandi Bhai Times ਤੇ। ਸਭ ਤੋਂ ਪਹਿਲਾਂ ਜਿਹੜੇ ਵੀਰਾਂ ਨੇ ਚੈਨਲ ਨੂੰ ਲਾਈਕ ਫੋਲੋ ਨਹੀਂ ਕੀਤਾ, ਉਹ ਜ਼ਰੂਰ ਕਰ ਲੈਣ ਤਾਂ ਜੋ ਹਰ ਅਪਡੇਟ ਤੁਹਾਡੇ ਤੱਕ ਪੁੱਜਦੀ ਰਹੇ। ਸ਼ਨੀ ਐਤਵਾਰ ਦੀ ਦਰਮਿਆਨੀ ਰਾਤ Talwandi Bhai ਦੇ ਖੋਸਾ ਦਲ ਸਿੰਘ ਰੋਡ ਤੇ ਸਪਰੇਅ ਦੀਆਂ ਡਰਮੀਆਂ ਰਿਪੇਅਰ ਕਰਨ ਵਾਲੀ ਦੁਕਾਨ ਨੂੰ ਚੋਰਾਂ ਵੱਲੋਂ ਨਿਸ਼ਾਨਾ ਬਣਾਇਆ ਗਿਆ। ਚੋਰਾਂ ਨੇ ਦੁਕਾਨ ਦਾ ਸ਼ਟਰ ਤੋੜ ਕੇ ਘਟਨਾ ਨੂੰ ਅੰਜਾਮ ਦਿੱਤਾ ਤੇ ਸਮਾਨ ਚੋਰੀ ਕਰਕੇ ਲੈ ਗਏ। ਅੱਜ ਸੁਣਦੇ ਹਾਂ ਇਸ ਸੰਬੰਧੀ ਕੀ ਕਿਹਾ ਦੁਕਾਨ ਮਾਲਕ ਗੁਰਤੇਜ ਸਿੰਘ ਅਤੇ ਗੁਰਦੇਵ ਸਿੰਘ ਬਰਾੜ ਨੇ।
ਬਾਈ, ਕੀ ਤੁਹਾਡਾ ਨਾਂ ਤੇ ਕਾਹਦੀ ਦੁਕਾਨ, ਸਾਰਾ ਦੱਸੋ, ਕੀ ਗੱਲਬਾਤ ਸਾਰੀ ਹੋਈ ਜੀ?
ਇਹ ਜੀ ਮੇਰਾ ਨਾਮ ਹੈ ਗੁਰਤੇਜ ਸਿੰਘ।
ਠੀਕ ਹੈ ਜੀ।
ਇੱਥੇ ਸਪਰੇਅ ਵਾਲੀਆਂ ਡਰਮੀਆਂ ਡਰਮੀਆਂ ਦਾ ਕੰਮ ਕਰੀਦਾ, ਰਿਪੇਅਰ ਦਾ।
ਕਿੱਥੇ ਕਿੱਥੇ ਰੋਡ ਪੈਂਦਾ, ਕੀ ਪੈਂਦਾ ਸਾਰਾ?
ਇਹ ਜੀ ਖੋਸਾ ਦਲ ਸਿੰਘ ਰੋਡ ਆ।
ਖੋਸਾ ਦਲ ਸਿੰਘ ਰੋਡ, ਤਲਵੰਡੀ ਭਾਈ। ਹਾਂਜੀ।
ਹਾਂਜੀ, ਇੱਥੇ ਨਵੀਆਂ ਵੀ ਢੋਲੀਆਂ ਰੱਖੀ ਦੀਆਂ।
ਠੀਕ ਆ।
ਤੇ ਬਕਸੇ ਬੁਕਸੇ ਨੁਕਸਾਨ ਆ, ਢੋਲੀਆਂ ਢਾਲੀਆਂ ਲੈ ਗਏ।
ਅੱਜ ਕੀ ਘਟਨਾ ਵਾਪਰੀ ਸਾਰੇ?
ਇਹ ਜੀ ਆਹ ਚੋਰੀ ਹੋ ਗਈ ਨਾ।
ਠੀਕ ਹੈ। ਕਿੰਨਾ ਕੁ ਨੁਕਸਾਨ ਹੋ ਗਿਆ ਬਾਈ?
ਨੁਕਸਾਨ ਹੈਗਾ ਜੀ 5-6 ਹਜ਼ਾਰ ਦਾ ਸ਼ਟਰ ਤੋਂ ਬਿਨਾਂ।
ਸ਼ਟਰ ਤੋਂ ਬਿਨਾਂ?
ਹਾਂਜੀ।
ਠੀਕ ਹੈ। ਤੇ ਤੁਹਾਨੂੰ ਸਵੇਰੇ ਪਤਾ ਲੱਗਿਆ?
ਸਾਨੂੰ ਸਵੇਰੇ ਲੱਗਾ ਪਤਾ।
ਠੀਕ ਹੈ।
5 ਵਜੇ।
5 ਵਜੇ ਸਵੇਰੇ ਲੱਗਿਆ। ਤੇ ਇੱਕ ਦੱਸਦੇ ਨਾਲ ਇੱਥੇ ਚੌਂਕੀਦਾਰ ਵਗੈਰਾ ਵੀ ਤੁਹਾਡਾ ਰੱਖਿਆ?
ਹਾਂਜੀ, ਚੌਕੀਦਾਰ ਰੱਖਿਆ।
ਠੀਕ ਹੈ। ਚੌਂਕੀਦਾਰ ਕੀ ਹੋਈ ਸੀ ਗੱਲ ਕੋਈ ਉਹਦੇ ਨਾਲ?
ਚੌਕੀਦਾਰ ਨਾਲ ਗੱਲ ਹੋਈ ਆ, ਉਹ ਕਹਿੰਦਾ 4 ਵਜੇ ਬੰਦਾ ਇੱਥੋਂ ਗਿਆ।
ਅੱਛਾ।
ਮੈਂ ਕਿਹਾ 4 ਵਜੇ ਗਿਆ ਤੇ 4 ਵਜੇ ਤੋਂ ਮਗਰੋਂ ਤਾਂ ਚੋਰੀ ਹੁੰਦੀ ਨਹੀਂ।
ਹੂੰ ਹੂੰ
ਇਹ ਜ਼ਿਆਦਾ ਪਹਿਲਾਂ ਹੋਈ ਆ।
ਅੱਛਾ, ਠੀਕ ਹੈ। ਕੀ ਨਾਂ ਤੁਹਾਡਾ?
ਮੇਰਾ ਨਾਮ ਗੁਰਦੇਵ ਸਿੰਘ ਆ।
ਅੱਛਾ, ਸਵੇਰੇ ਤੁਹਾਨੂੰ ਪਤਾ ਲੱਗਿਆ ਚੀਜ਼ ਦਾ?
ਮੈਨੂੰ ਸਵੇਰੇ 5 ਵੱਜ ਕੇ 15 ਕੁ ਮਿੰਟ ਤੇ ਪਤਾ ਲੱਗਾ। ਮੈਂ 5 ਕੁ ਵਜੇ, 5 ਵੱਜ ਕੇ 15 ਮਿੰਟ ਤੇ ਆਇਆ ਸੀਗਾ।
ਅੱਛਾ, ਠੀਕ ਆ।
ਤੇ ਉਦੋਂ ਹੀ ਸ਼ਟਰ ਚੱਕਿਆ ਹੋਇਆ, ਮੈਂ ਤਾਂ ਕਿਹਾ ਕਿਤੇ ਅੰਦਰ ਪਿਆ ਇਹ।
ਠੀਕ ਆ।
ਇਹ ਜਦੋਂ ਮੈਂ ਨਿਗਾਹ ਮਾਰੀ ਤਾਂ ਸ਼ਟਰ ਟੁੱਟਿਆ ਪਿਆ।
ਟੁੱਟਿਆ ਵਾ, ਠੀਕ ਆ।
ਹਾਂਜੀ।
ਅੱਛਾ, ਠੀਕ।
ਬਾਕੀ ਇਹ ਗੱਲ ਆ ਵੀ ਜਿਹੜੇ ਸਾਡੇ ਚੌਂਕੀਦਾਰ ਆ ਜਾਂ ਠੇਕੇਦਾਰ ਆ, ਉਹ ਰਾਤ ਨੂੰ 10 ਵਜੇ ਜਿੰਦਰੇ ਮੂਧੇ ਕਰਕੇ 11 ਵਜੇ, ਤੇ ਉਹ ਮੁੜ ਕੇ ਇੱਥੇ ਨਹੀਂ ਹੁੰਦੇ।
ਹਾਂਜੀ, ਠੀਕ ਹੈ ਜੀ, ਠੀਕ ਹੈ ਜੀ।
ਠੀਕ ਆ, ਰਾਤ ਨੂੰ ਸਾਡੇ ਕੋਲ ਚੌਂਕੀਦਾਰ ਲੈਂਦੇ ਆ।
ਹੂੰ ਹੂੰ
ਮੈਂ ਸਿਆਲ ਦੇ ਵਿੱਚ ਇੱਥੇ ਪੈਂਦਾ ਰਿਹਾ।
ਠੀਕ ਹੈ ਜੀ।
ਇਹ ਕਦੇ 2 ਵਜੇ, ਕਦੇ 12 ਵਜੇ, ਕਦੇ 1 ਵਜੇ ਆ ਕੇ ਜਿੰਦਰੇ ਮੂਧੇ ਮਾਰਦੇ ਸੀ।
ਠੀਕ ਹੈ ਜੀ। ਠੀਕ ਹੈ।
ਤੇ ਫਿਰ ਇਹ ਉੱਥੇ ਉੱਠ ਜਾਂਦੇ।
ਉੱਠ ਜਾਂਦੇ।
ਇਹਨਾਂ ਨੂੰ ਅਸੀਂ ਚਾਬੀ ਦਿੱਤੀ ਆ ਵੀ ਕੋਠੇ ਤੇ ਬੈਠੋ।
ਹੂੰ ਹੂੰ
ਇਹ ਨਹੀਂ ਬਹਿੰਦੇ ਆ, ਆਪਦਾ ਮੰਡੀ ਉੱਠ ਜਾਂਦੇ ਜਿੰਦਰੇ ਮੂਧੇ ਮਾਰ ਕੇ।
ਠੀਕ ਹੈ।
ਇਹ ਨੁਕਸਾਨ ਜਿਹੜਾ, ਇਹ ਨੁਕਸਾਨ ਠੇਕੇਦਾਰ ਨੂੰ ਪੈਣਾ ਚਾਹੀਦਾ।
ਬਿਲਕੁਲ, ਇਹ ਤਾਂ ਹੈਗੇ ਬਾਈ ਜਦੋਂ ਆਪਾਂ
ਹਾਂ, ਇਹ ਠੇਕੇਦਾਰ ਨੂੰ ਨੁਕਸਾਨ ਪੈਣਾ ਚਾਹੀਦਾ। ਕਿਸੇ ਦੀ ਵੀ ਦੁਕਾਨ ਟੁੱਟ ਜੇ, ਇਹ ਠੇਕੇਦਾਰ ਨੂੰ ਪੈਣਾ ਚਾਹੀਦਾ ਨੁਕਸਾਨ।
ਹੂੰ ਹੂੰ
ਹਾਂਜੀ।
ਠੀਕ ਹੈ ਜੀ, ਓਕੇ।